ਰਾਜਨੀਤਿਕ ਪਾਰਟੀਆਂ ਚ ਗੁੱਟਬਾਜ਼ੀ ਅਕਸਰ ਵੇਖਣ ਨੂੰ ਮਿਲਦੀ ਹੈ ਇਸ ਗੁੱਟਬਾਜ਼ੀ ਦਾ ਨੁਕਸਾਨ ਇਲਾਕੇ ਨੂੰ ਚਲਣਾ ਪੈਂਦਾ ਅਜਹੀ ਗੁੱਟਬਾਜ਼ੀ ਵੇਖਣ ਨੂੰ ਮਿਲ ਰਹੀ ਹੈ ਬਸੀ ਪਠਾਣਾ ਵਿਖੇ ਜਿੱਥੇ ਬਸੀ ਪਠਾਣਾ ਨਗਰ ਕੌਂਸਲ ਵੱਲੋਂ ਵਿਕਾਸ ਕਾਰਜਾਂ ਨੂੰ ਨਾ ਕਰਵਾਉਂਦੇ ਇਲਜ਼ਾਮ ਲੱਗ ਰਹੇ ਨੇ ਹੋਰ ਤਾਂ ਹੋਰ ਸ਼ਹਿਰ ਦੇ ਵਿਕਾਸ ਲਈ ਹਰ ਮਹੀਨੇ ਹੋਣ ਵਾਲੀ ਬੈਠਕ ਤੱਕ ਨਹੀਂ ਕੀਤੀ ਜਾ ਰਹੀ ਇਹ ਇਲਜ਼ਾਮ ਕੋਈ ਹੋਰ ਨਹੀਂ ਬਲਕਿ ਬਸੀ ਪਠਾਣਾ ਤੋਂ ਆਮ ਆਦਮੀ ਪਾਰਟੀ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਆਪਣੀ ਹੀ ਪਾਰਟੀ ਦੀ ਨਗਰ ਕੌਂਸਲ ਤੇ ਲਗਾਏ ਗਏ ਨੇ ਵਿਧਾਇਕ ਦਾ ਕਿ ਸ਼ਹਿਰ ਦੇ ਵਿਕਾਸ ਦੀ ਸਮੀਖਿਆ ਲਈ ਹਰ ਮਹੀਨੇ ਪ੍ਰਧਾਨ ਦੀ ਇੱਕ ਬੈਠਕ ਕਰਨੀ ਹੁੰਦੀ ਹੈ ਜੋ ਕਿ 3 ਵਰਿਆਂ ਚ 7 ਮੀਟਿੰਗਾਂ ਹੋਈਆਂ ਨੇ ਜਦੋਂ ਕਿ ਹਰ ਮਹੀਨੇ ਬੈਠਕ ਕੀਤੀ ਜਾਣੀ ਚਾਹੀਦੀ ਹੈ ਦੂਜੇ ਪਾਸੇ ਨਗਰ ਕੌਂਸਲ ਪ੍ਰਧਾਨ ਰਵਿੰਦਰ ਕੁਮਾਰ ਰਿੰਕੂ ਵਿਧਾਇਕ ਸਾਹਿਬ ਤੋਂ ਸਹਿਮਤ ਨਹੀਂ ਉਹਨਾਂ ਕਿਹਾ ਕਿ ਵਿਧਾਇਕ ਖੁਦ ਵਿਕਾਸ ਕਾਰਜਾਂ ਦੇ ਉਦਘਾਟਨ ਕਰ ਰਹੇ ਨੇ ਅਤੇ ਉਹਨਾਂ ਨੇ ਮਹੀਨਾਵਾਰ ਬੈਟ ਕਾਂ ਸਬੰਧੀ ਅਧਿਕਾਰੀਆਂ ਨੂੰ ਪੱਤਰ ਭੇਜੇ ਨੇ ਪਰ ਅਸਲ ਵਜ੍ਹਾ ਗੁੱਟਬਾਜੀ ਹੈ ਜਿਸ ਕਾਰ ਨਵੇਂ ਵਿਧਾਇਕ ਆਪਣਾ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਜਦੋਂ ਕਿ ਅਫਸਰ ਸਭ ਸਰਕਾਰ ਦੇ ਨੇ 사ਸੀ ਗਾਲ ਜੀ ਸਾਰਿਆਂ ਨੂੰ ਅੱਜ ਬਹੁਤ ਅਹਿਮ ਮੁੱਦੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਡੇ ਬਸੀ ਪਠਾਣਾ ਸ਼ਹਿਰ ਦੇ ਵਿੱਚ ਨਗਰ ਕੌਂਸਲ ਦਾ ਜਿਹੜਾ ਕੰਮਾਂ ਦਾ ਵਿਕਾਸ ਦੇ ਕੰਮਾਂ ਦਾ ਮੁੱਦਾ ਬਹੁਤ ਲੰਮੇ ਸਮੇਂ ਤੋਂ ਜਿਹੜੀ ਗੱਲ ਹੁੰਦੀ ਆ ਉਹਦੇ ਬਾਰੇ ਆਪਾਂ ਅੱਜ ਗੱਲ ਕਰਨੀ ਕਿਉਂਕਿ ਇਹਦੇ ਚ ਦੱਸਿਆ ਜਾਂਦਾ ਕਿ ਸਰਕਾਰ ਜਿਹੜੀ ਆ ਉਹ ਸ਼ਾਇਦ ਕੰਮ ਨੂੰ ਕਿਤੇ ਰੋਕਦੀ ਹੈ ਇਹ ਕੰਮ ਨਹੀਂ ਹੋਣ ਦਿੰਦੀ ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਸਰਕਾਰ ਵੱਲੋਂ ਮਾਨਸਾ ਵੱਲੋਂ ਪੰਜਾਬ ਸਰਕਾਰ ਵੱਲੋਂ ਮੇਰੇ ਵੱਲੋਂ ਕਦੇ ਵੀ ਕਿਸੇ ਵੀ ਕੰਮ ਨੂੰ ਕਰਨ ਦੇ ਵਿੱਚ ਦੇਰੀ ਨਹੀਂ ਕੀਤੀ ਗਈ ਪਰ ਇੱਕ ਪ੍ਰੋਟੋਕੋਲਿਕ ਸਿਸਟਮ ਬਣਿਆ ਹੁੰਦਾ ਜਿਹਦੇ ਹਿਸਾਬ ਦੇ ਨਾਲ ਕੰਮ ਹੁੰਦਾ ਕਿਉਂਕਿ ਜਦੋਂ ਤੱਕ ਕੋਈ ਵੀ ਕੰਮ ਮੀਟਿੰਗ 'ਚੋਂ ਪਾਸ ਨਹੀਂ ਹੋਊਗਾ ਆਪਾਂ ਉਹਨੂੰ ਕਿਵੇਂ ਸਿਰੇ ਚੜਾ ਸਕਦੇ ਹਾਂ ਤੁਸੀਂ ਸਾਰੇ ਭਲੀ ਭਾਂਤ ਜਾਣੂ ਮੈਂ ਤੁਹਾਨੂੰ ਇੱਕ ਡਾਟਾ ਦੱਸਣਾ ਚਾਹੂੰਗਾ ਕਿ ਪਿਛਲੇ ਜਦੋਂ ਤੋਂ ਸਰਕਾਰ ਬਣੀ ਆ ਆਪਣੀ ਉਹ ਟੋਟਲ 7 ਮੀਟਿੰਗਾਂ ਜਿਹੜੀਆਂ ਨੇ ਉਹ ਕੀਤੀ ਗਈ ਨਗਰ ਕੌਂਸਲ ਦੀਆਂ ਇਹ ਅਧਿਕਾਰ ਜਿਹੜਾ ਹੈ ਨਗਰ ਕੌਂਸਲ ਦੇ ਪ੍ਰਧਾਨ ਜੀ ਦਾ ਹੁੰਦਾ ਸੋ ਮੀਟਿੰਗਾਂ ਹਰ ਮੰਥ ਹੋਣੀ ਚਾਹੀਦੀ ਹੈ ਤਾਂ ਹੀ ਡਿਵੈਲਪਮੈਂਟ ਦੇ ਸਾਡੇ ਕੰਮ ਹੋਣਗੇ ਸੋ 7 ਮੀਟਿੰਗਾਂ ਹੋਈਆਂ ਨੇ ਜਿਹੜੀ ਪਹਿਲੀ ਮੀਟਿੰਗ 29/8/2022 ਨੂੰ ਹੋਈ ਸੀ ਫਿਰ 2/12/2022 ਨੂੰ ਹੋਈ ਉਸ ਤੋਂ ਬਾਅਦ 17/1/2023 ਨੂੰ ਹੋਈ ਫਿਰ 31/3/2023 ਨੂੰ ਹੋਈ ਫਿਰ 23/10/2023 ਨੂੰ ਹੋਈ ਫਿਰ 25 1 2024 ਨੂੰ ਹੋਈ ਉਸ ਤੋਂ ਬਾਅਦ 16 7 2024 ਨੂੰ ਹੋਈ ਟੋਟਲ 7 ਮੀਟਿੰਗਾਂ ਜਿਹੜੀਆਂ ਨੇ 3 ਸਾਲ ਸਰਕਾਰ ਬਣੀ ਨੂੰ ਹੋਗੀਆਂ ਜਦੋਂ ਕਿ ਮੀਟਿੰਗਾਂ ਜਿਹੜੀਆਂ ਨੇ ਜੇ ਆਪਾਂ ਹਰ ਮੰਥ ਵੀ ਲਾਈਏ ਤਾਂ ਆਪਾਂ ਘੱਟੋ ਘੱਟ 30 ਮੀਟਿੰਗਾਂ ਤਾਂ ਜਿਹੜੀਆਂ ਜ਼ਰੂਰੀ ਸੀਗੀਆਂ ਹੋਣੀਆਂ ਇਹਦੇ ਇਹਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਤਾਂ ਆ ਹੀ ਹੋਊਗਾ ਸੋ ਅਸੀਂ ਆਪਣੇ ਵੱਲੋਂ ਮੈਂ ਤੁਹਾਡੇ ਮੀਡੀਅਮ ਦੇ ਮਾਧਮ ਰਾਈ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਵੱਲੋਂ ਜਿਹੜੇ ਕੰਮ ਨੇ ਉਹ ਉਹਨਾਂ ਦੇ ਆਨਲਾਈਨ ਐਸਟੀਮੇਟ ਬਣਾ ਚੁੱਕਾ ਹੈ ਆਨਲਾਈਨ ਐਸਟੀਮੇਟ ਜਿਹੜੇ ਆ ਦਾਖਲ ਹੋ ਚੁੱਕੇ ਨੇ ਉਹ ਸਾਰੇ ਮੈਂ ਤੁਹਾਨੂੰ ਇਹਦੇ ਵਿੱਚ ਦੱਸ ਵੀ ਦਿੰਨਾ ਜਿਵੇਂ ਸਾਡਾ ਬਹੁਤ ਵੱਡਾ ਇਸ਼ੂ ਆ ਜਿਹੜਾ ਉਹ ਇੱਕ ਨਾਮ ਦੇ ਬਰੋਡ ਦਾ ਇਸ਼ੂ ਆ ਬਹੁਤ ਵੱਡਾ ਇਸ਼ੂ ਆ ਸਾਡੇ ਵੱਲੋਂ ਤਕਰੀਬਨ 6 ਮਹੀਨੇ ਹੋ ਗਏ ਨੇ ਇਹਦੇ ਲਈ ਆਪਾਂ ਨੇ ਕੀਤੇ ਨੂੰ ਐਸਟੀਮੇਟ ਨੂੰ 72 ਲੱਖ 26 ਸੌਰੀ 79 ਲੱਖ 26 ਹਜ਼ਾਰ ਦਾ ਐਸਟੀਮੇਟ ਆ ਉਹ ਸੀ ਕਰਵਾਇਆ ਹੈ ਨਾਲਾ ਇਹਦੇ ਨਾਲ ਨਾਲ ਨਾਲਾ ਬਣਨਾ ਜਿਹੜਾ ਉਹਦਾ ਅਲੱਗ ਜਿਹੜਾ ਪੈਸਾ ਹੋਏਗਾ ਉਹ ਕਰਿਆ ਹੋਇਆ ਇਹਦੇ ਲਈ ਆਪਾਂ ਨੇ ਜੇ ਐਡਜੋਇਨਿੰਗ ਨਾਲ ਲਈਏ ਤਾਂ ਆਪਾਂ ਉਹਦੇ ਅਲੱਗ ਪੈਸੇ ਜਿਹੜੇ ਨੇ ਉਹ 20 ਲੱਖ ਰੁਪਇਆ ਜਿਹੜਾ ਹੈਗਾ ਉਹ ਅਲੱਗ ਤੋਂ ਨਾਲ ਨਾਲਾਗਾ ਮਤਲਬ ਟੋਟਲ ਇਹ ਲਈਏ 70 ਤੇ 20 20 80 ਇੰਨਾ ਹੋ ਗਿਆ ਜੀ ਇਹ ਤਕਰੀਬਨ ਕਰੋੜ ਰੁਪਏ ਦੇ ਕਰੀਬ ਰੁਪਇਆ ਜਿਹੜਾ ਕਰੀਬਲੀ ਅੱਗੇ ਥੋੜਾ ਬਹੁਤ ਇਧਰ ਉਧਰ ਹੋ ਕੇ ਹੈਗਾ ਸੋ ਆਪਾਂ ਨੇ ਇਹਦੇ ਚ ਜਿਹੜੀ ਸਭ ਤੋਂ ਇੱਕ ਹੋਰ ਅਹਿਮ ਮੁੱਦਾ ਹੈ ਜੇ ਅਸੀਂ ਮੀਟਿੰਗ ਕਰਾਂਗੇ ਤਾਂ ਹੀ ਸਾਡੇ ਸ਼ਹਿਰ ਦੇ ਵਿੱਚ ਕੰਮ ਹੋਊਗਾ ਸੋ ਸਫਾਈ ਦਾ ਬਹੁਤ ਵੱਡਾ ਇਸ਼ੂ ਆ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਜਿਹੜਾ ਸਫਾਈ ਸੇਵਕਾਂ ਦਾ ਸਾਡਾ ਟੈਂਡਰ ਹਰ ਸਾਲ ਜਿਹੜਾ ਹੁੰਦਾ ਜਿਹਦੇ ਨਾਲ ਸਫਾਈ ਸੇਵਕ ਹੁੰਦੇ ਆ ਉਹ 48 ਲੱਖ 53 ਹਜ਼ਾਰ ਦਾ ਟੈਂਡਰ ਜਿਹੜਾ ਉਹ ਵੀ ਹਜੇ ਮੀਟਿੰਗ ਦੇ ਵਿੱਚ ਪਾਸ ਹੋਣਾ ਹੈ ਜੇ ਮੀਟਿੰਗ ਹੋਊਗੀ ਤਾਂ ਆਪਾਂ ਉਹਦਾ ਕੰਮ ਕਰਾਂਗੇ ਸਪਲਾਈ ਜਿਹੜੀ ਹੈ ਡਰਾਈਵਰ ਦੀ ਸਪਲਾਈ ਡਰਾਈਵਰ ਦੀ ਜੀਸੀ ਰੇਟ ਤੇ ਜਿਹੜੀ ਆ ਉਹਦਾ 948000 ਦਾ ਸੀ ਕੀਤਾ ਸਪਲਾਈ ਕਲਰਕਾਂ ਦੀ ਕੰਪਿਊਟਰ ਆਪਰੇਟਰਾਂ ਦੀ ਉਹਦੇ ਲਈ 6 ਲੱਖ ਜਿਹੜਾ ਲੱਗ ਤੋਂ ਕੀਤਾ ਹੋਇਆ ਸੀ ਤਕਰੀਬਨ ਉਸ ਤੋਂ ਬਾਅਦ ਇਲੈਕਟ੍ਰੀਸ਼ੀਅਨ ਦਾ ਲਈ ਕੰਮ ਜਿਹੜਾ ਉਹ ਵੀ ਡੀਸੀਡ ਤੇ 565 ਦਾ ਜਿਹੜਾ ਕੰਮ ਹੈਗਾ ਫਿਰ ਆਪਾਂ ਨੇ ਜਿਹੜੀ ਪੇਂਗ ਇੰਟਰਲੋਕਿੰਗ ਟਾਈਲ ਦਾ ਜਿਹੜਾ ਹੈਗਾ ਬਹਿਲਵਾਲਪੁਰੀ ਮਹੱਲੇ ਦਾ 32,85,000 ਦਾ ਜਿਹੜਾ ਆਪਾਂ ਐਸਟੀਮੇਟ ਜਿਹੜਾ ਉਹ ਆਨਲਾਈਨ ਪਾਇਆ ਹੈ ਤੇ ਐਸਟੀਮੇਟ ਜਿਹੜਾ ਅਪਰੂਵ ਕੀਤਾ ਹੈਗਾ ਤੇ ਜੇ ਉਹ ਤਾਂ ਬਣੂਗਾ ਜੇ ਇਹਦੇ ਚ ਅਪਰੂਵ ਹੋਊਗਾ ਸਾਡੇ ਵੱਲੋਂ ਕੋਈ ਕਮੀ ਨਹੀਂ ਹੈ ਪੈਸੇ ਦੀ ਫਿਰ ਇੰਟਰਲੌਕ ਟਾਇਲ ਜਿਹੜੀ ਮੇਨ ਰੋਡ ਤੋਂ ਪੀਐਨਬੀ ਖੰਡਾ ਚੌਂਕ ਤੱਕ ਹੈਗੀ ਉਹਦਾ 23,10,000 ਰੁਪਏ ਜਿਹੜਾ ਸੀ ਉਹ ਆਪਣੇ ਵੱਲੋਂ ਕੀਤਾ ਹੋਇਆ ਕੰਸਟਰਕਸ਼ਨ ਜਿਹੜੀ ਆ ਸਾਈਡਾਂ ਦੇ ਬਰਮ ਸ਼ਮਸ਼ਾਨ ਘਾਟ ਸਿੰਘਪੁਰਾ ਮਹੱਲਾ ਬਜ਼ੀ ਬਟਾਣਾ ਰੋਡ 22,66,000 ਦਾ ਜਿਹੜਾ ਐਸਟੀਮੇਟ ਹੈ ਦਾ ਉਹ ਵੀ ਅਸੀਂ ਕੀਤਾ ਹੈ ਸਪਲਾਈ ਜਿਹੜੀ ਕਲਰਕਾਂ ਦੀ ਆ ਉਹਦੇ ਲਈ ਵੀ ਅਸੀਂ ਕੀਤਾ ਹੈ ਰਿਪੇਅਰ ਤੇ ਰੈਨੋਵੇਸ਼ਨ ਆਫ ਸ਼ਮਸ਼ਾਨ ਘਾਟ ਜਿਹੜੀ ਬਾਈਪਾਸ ਤੇ ਰੋਡ ਦੇ ਸ਼ਮਸ਼ਾਨ ਘਾਟ ਦਾ ਉਹਦਾ 9,49,000 ਰੁਪਏ ਜਿਹੜਾ ਅਸੀਂ ਆਪਣੇ ਵੱਲੋਂ ਕੀਤਾ ਕੰਸਟਰਕਸ਼ਨ ਪਾਰਕ ਜਿਹੜੀ ਆ ਸਕਸ਼ਨੋ پارک ਮੋਹੱਲਾ ਖਮਾ ਮਹਾਰਾ ਪਾਰਕ ਮੋਹੱਲੇ ਦੇ ਵਿੱਚ ਆ ਖਮਾਣੋਂ ਬਸੀ ਰੋਡ ਜਿਹੜਾ ਹੈਗਾ ਉਹਦੀ 17 ਲੱਖ 40 ਹਜ਼ਾਰ ਦਾ ਸੀ ਆਪਣੇ ਵੱਲੋਂ ਐਸਟੀਮੇਟ ਪਾਇਆ ਉਸ ਤੋਂ ਬਾਅਦ ਜਿਹੜੀ ਬਾਈਪਾਸ ਤੇ ਆ ਫਿਰ ਕੰਸਟਰਕਸ਼ਨ ਹੈਗੀ ਇਹ ਜੜਖੇਲਾ ਜਿਹੜੀ ਮਹੱਲਾ ਜਿਹੜਾ ਉੱਥੇ ਪਾਰਕ ਬਣਾਉਣ ਦੇ ਲਈ 10 ਲੱਖ 5000 ਰੁਪਏ ਜਿਹੜਾ ਸੀ ਪ੍ਰੋਪੋਜ਼ ਕੀਤਾ ਕੰਸਟਰਕਸ਼ਨ ਆਫ ਪਾਰਕ ਮੋਹੱਲਾ ਧੋਬੀਆਂ ਵਾਰਡ ਨੰਬਰ 10 ਉਹਦਾ 24 ਲੱਖ 67000 ਰੁਪਏ ਜਿਹੜਾ ਸੀ ਆਪਣੇ ਵੱਲੋਂ ਨੇ ਪਾਇਆ ਹੈ ਇਹ ਸਾਰੇ ਐਸਟੀਮੇਟ ਆਨਲਾਈਨ ਅਸੀਂ ਪਾ ਦਿੰਦੇ ਨੇ ਅਪਰੂਵਲ ਦੇ ਖੜੇ ਨੇ ਫਿਰ ਨਾਮਦੇਵ ਰੋਡ ਦੀ ਗੱਲ ਆ ਗਈ ਫਿਰ ਦੁਬਾਰਾ ਇਹ ਚ ਆ ਜਾਂਦੀ ਜਿਹੜਾ ਨਾਰਾ ਬਣਨਾ 20,81,000 ਦਾ ਫਿਰ ਤੁਸੀਂ ਨਾਮਦੇਵ ਰੋਡ ਦਾ ਜਿਹੜਾ ਰਸਤਾ ਹੈਗਾ 79,26,000 ਦਾ ਇਹਦੇ ਲਈ ਇੱਕ ਰਫ ਕੋਸਟ ਜਿਹੜੀ ਆ ਉਹ ਬੜਾਈ ਗਈ ਹੈ ਜਿਵੇਂ ਅਲੱਗ-ਅਲੱਗ ਅਸੀਂ ਸਰਕਾਰ ਤੁਹਾਡੇ ਦਰਜਾ ਹੋਊ ਪ੍ਰੋਗਰਾਮ ਕਰਦੇ ਨੂੰ ਨਾਲੀ ਵੀ ਇੱਕ ਲੱਗ ਤੋਂ ਬਜਟ ਜਿਹੜਾ ਤਿਆਰ ਕੀਤਾ ਜਾਂਦਾ ਮੋਹੱਲਾ ਸਿੰਘਪੁਰੇ ਦੇ ਵਿੱਚ ਇੱਕ 1.40 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਮੜੀਆਂ ਦੇ ਲਈ ਉਹ ਵੀ ਅਸੀਂ ਕੀਤੀ ਹੈ ਪਾਣੀ ਵਾਲੇ ਟੈਂਕਰ ਦਾ ਜਿਹੜਾ 3 ਲੱਖ ਰੁਪਿਆ ਹੈਗਾ ਉਹ ਜਨਾ ਬੋਰਡ ਦਾ ਉਹ ਵੀ ਸਾਡਾ ਜਿਹੜਾ ਪਿਆ ਸੋ ਮੇਰੀ ਇਸ ਤੋਂ ਇਲਾਵਾ तकरीबन ਬਸੀ ਦੇ ਵਿੱਚ 29 ਗਲੀਆਂ ਦਾ ਕੰਮ ਜਿਹੜਾ ਉਹ ਚੱਲ ਰਿਹਾ ਹੈ ਦੋ ਦਾ ਹੋਣਾ ਹੋ ਗਿਆ ਦੋ ਦਾ ਫੇਰ ਹੋ ਇਹਦਾ ਕਰਕੇ ਮਤਲਬ ਟੋਟਲ 29 ਗਲੀਆਂ ਦਾ ਕੰਮ ਜਿਹੜਾ ਉਹ ਹੋ ਰਿਹਾ ਸਾਰਾ ਪੰਜਾਬ ਸਰਕਾਰ ਵੱਲੋਂ ਮਾਨ ਸਰਕਾਰ ਵੱਲੋਂ ਹੋ ਰਿਹਾ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਸ਼ਹਿਰ ਦੇ ਪਿੰਡਾਂ ਦੇ ਕਿਸੇ ਵੀ ਤਰ੍ਹਾਂ ਦੇ ਕੰਮ ਦੇ ਵਿੱਚ ਜਿਹੜੀ ਆ ਉਹ ਕੋਈ ਵੀ ਦਿੱਕਤ ਪਰੇਸ਼ਾਨੀ ਜਾਂ ਅੜਚਣ ਜਿਹੜੀ ਆ ਉਹ ਨਾ ਆਉਣ ਦਿੱਤੀ ਜਾਵੇ ਇਹ ਜਿਹੜਾ ਟੋਟਲ ਮੈਂ ਤੁਹਾਨੂੰ ਇਹ ਬਜਟ ਦੱਸਦਾ ਸੀ 393000 ਸੌਰੀ 3 ਕਰੋੜ 93000 93 ਲੱਖ 96000 ਦਾ ਜਿਹੜਾ 3 ਕਰੋੜ 93 ਲੱਖ 96000 ਦਾ ਜਿਹੜਾ ਅਸੀਂ ਇਹ ਆਪਣੇ ਵੱਲੋਂ ਐਸਟੀਮੇਟ ਜਿਹੜੇ ਆ ਬਣਾਏ ਹੋਏ ਨੇ ਹੁਣ ਗੱਲ ਆ ਜਾਂਦੀ ਹੈ ਦੇਖੋ ਅਸੀਂ ਆਪਣੇ ਵੱਲੋਂ ਕਿਸੇ ਨੂੰ ਲੱਗਦਾ ਕਿਉਂਕਿ ਲੋਕਾਂ ਨੂੰ ਹਮੇਸ਼ਾ ਸਰਕਾਰ ਦੇ ਨਾਲ ਪਿਆਰ ਕਰਨਾ ਤੇ ਸਰਕਾਰ ਦੇ ਨਾਲ ਹੀ ਰੋਸਾ ਕਰਨਾ ਹੁੰਦਾ ਕਿਉਂਕਿ ਲੋਕਾਂ ਨੂੰ ਟੈਕਨੀਕਲ ਗੱਲਾਂ ਜਿਹੜੀਆਂ ਨੇ ਉਹ ਨਹੀਂ ਪਤਾ ਹੁੰਦੀਆਂ ਟੈਕਨੀਕਲਟੀ ਇਹ ਇਹ ਆ ਕਿ ਜਦੋਂ ਤੱਕ ਪ੍ਰਧਾਨ ਜਿਹੜਾ ਨਗਰ ਕੌਂਸਲ ਦਾ ਉਹ ਮੀਟਿੰਗ ਨਹੀਂ ਕਰੂਗਾ ਮੀਟਿੰਗ ਚ ਇਹ ਪਾਸ ਨਹੀਂ ਹੋਊਗਾ ਤਾਂ ਅਸੀਂ ਵੀ ਉਸ ਉੱਤੇ ਪੈਸਾ ਜਿਹੜਾ ਨਹੀਂ ਲਾ ਸਕਦੇ ਸੋ ਸ਼ਹਿਰ ਜਿਹੜਾ ਸਾਡਾ ਅੱਜ ਮੀਟਿੰਗ ਤੇ ਖੜਾ ਸੋ ਅਸੀਂ ਆਪਣੇ ਵੱਲੋਂ ਕਿਹਾ ਹੋਇਆ ਯੂ ਸਰਬ ਨੂੰ ਵੀ ਕਿਹਾ ਦੇਖੋ ਜਦੋਂ ਪ੍ਰਧਾਨ ਜੀ ਇਹਦੀ ਮੀਟਿੰਗ ਕਰਦੇ ਨੇ ਸੋ ਮੇਰੇ ਖਿਆਲ ਦੇ ਵਿੱਚ ਸ਼ਹਿਰ ਦੀ ਬਿਹਤਰੀ ਦੇ ਲਈ ਸ਼ਹਿਰ ਦੇ ਲਈ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਸੋ ਬਹੁਤ ਸਾਨੂੰ ਨੁਕਸਾਨ ਜਿਹੜਾ ਉਹ ਸਾਡੀ ਕਿਉਂਕਿ ਸਾਨੂੰ ਸਾਡੀ ਸਰਕਾਰ ਨੂੰ ਇਸ ਤੇ ਝੱਲਣਾ ਪੈ ਜਾਂਦਾ ਕਿਉਂਕਿ ਲੋਕ ਜਿਹੜੇ ਆ ਉਹ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਿਆ ਕਰਦੇ ਕਿ ਪ੍ਰਧਾਨ ਨੇ ਸਿਰਫ ਸੱਤ ਮੀਟਿੰਗਾਂ ਕੀਤੀਆਂ ਨੇ ਜਾਂ ਅਗਲਾ ਕਹਿੰਦਾ ਜੀ ਬਾਈ ਜੀ ਐਮਐਲਏ ਜਾਂ ਸਰਕਾਰ ਕੰਮ ਨਹੀਂ ਕਰ ਰਹੀ ਲੋਕਾਂ ਨੇ ਸਰਕਾਰ ਨੂੰ ਕਹਿਣਾ ਹੁੰਦਾ ਅੱਠ ਮਹੀਨੇ ਹੋ ਗਏ ਲਾਸਟ ਮੀਟਿੰਗ ਜਿਹੜੀ ਸਾਡੀ ਹੋਈ ਨੂੰ ਸੋ ਮੇਰੇ ਕਹਿਣ ਤੋਂ ਭਾਵੇਂ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਆ ਨਹੀਂ ਆਉਣ ਮੈਂ ਹੁਣ ਵੀ ਪਿੰਡਾਂ ਚੋਂ ਆਇਆ ਤਿੰਨ ਚਾਰ ਉਦਘਾਟਨ ਕਰਕੇ ਆਇਆ ਸੋ ਕੰਮ ਦੀ ਕੋਈ ਦਿੱਕਤ ਨਹੀਂ ਪਰ ਜਿੱਥੇ ਟੈਕਨੀਕਲ ਪ੍ਰੋਬਲਮ ਆਉਂਦੀ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸੋ ਮੈਂ ਇੱਥੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਵਸੀ ਪਟਾਣਾ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕੇ ਤੁਹਾਡਾ ਆਪਣਾ ਭਰਾ ਹੈ ਤੁਹਾਡਾ ਪੁੱਤ ਤੁਸੀਂ ਬਹੁਤ ਮਾਣ ਦਿੱਤਾ ਐ MLA ਬਣਾਇਆ ਤੁਸੀਂ ਆਪਣੇ ਇਸ ਭਰਾ ਨੂੰ ਇਸ ਪੁੱਤ ਨੂੰ ਤੁਹਾਡੇ ਜੀ ਪਲਿਆ ਤੁਹਾਡੇ ਜੀ ਜੰਮਿਆ ਤੁਹਾਡੇ ਜੀ ਵੱਡੇ ਹੋਏ ਆ ਤੁਹਾਡੇ ਜੀ ਆਪਾਂ ਨੇ ਉਮਰ ਕੱਢਣੀ ਆ ਸੋ ਮੈਂ ਤੁਹਾਨੂੰ ਲੋਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਜਵਾਬ ਦੇ ਆ ਤੇ ਮੈਂ ਕਦੇ ਵੀ ਕੋਈ ਉਹ ਗੱਲ ਨਹੀਂ ਬੋਲਦਾ ਜਿਹੜੀ ਕਿਤੇ ਵੀ ਗੱਲ ਚ ਕੱਚ ਰਹਿੰਦੀ ਹੋਵੇ ਕਿਤੇ ਮੈਨੂੰ ਲੱਗਦਾ ਹੋਵੇ ਵੀ ਗੱਲ ਪੂਰੀ ਹੋ ਸਕਦੀ ਸੋ ਅਸੀਂ ਤੁਹਾਡੇ ਕੋਲ ਸਾਰਾ ਕੁਝ ਅੱਜ ਖੋਲ ਕੇ ਰੱਖਿਆ ਮੇਰੀ ਬਹੁਤ ਦਿਨਾਂ ਤੋਂ ਦਿਲ ਦੀ ਇੱਛਾ ਸੀ ਮੈਂ ਚਾਹੁੰਦਾ ਨਹੀਂ ਸੀ ਕਿ ਇਸ ਕੰਮ ਤੇ ਨਾ ਮੈਨੂੰ ਪੀਸੀ ਕਰਨੀ ਪਵੇ ਕਿਉਂਕਿ ਜਦੋਂ ਪਾਣੀ ਸਿਰ ਤੋਂ ਦੀ ਲੰਘ ਜਾਂਦਾ ਕਿਉਂਕਿ ਅਸੀਂ ਭੋਗ ਵਿਆਹ ਜਾਂ ਕਿਸੇ ਫੰਕਸ਼ਨ ਜਾਈਏ ਲੋਕ ਸਾਨੂੰ ਕਹਿੰਦੇ ਨੇ ਕਿ ਇਹ ਕੰਮ ਹੋਇਆ ਨਹੀਂ ਜਿਵੇਂ ਨਾਮਦੇਵ ਰੋਡ ਹੈ ਜਾਂ ਹੋਰ ਰੂਟਸ ਜਿਹੜੀਆਂ ਨੇ ਉਹਨਾਂ ਦਾ ਸਾਨੂੰ ਕਿਹਾ ਜਾਂਦਾ ਕੁਝ ਤਾਂ ਲੋਕ ਮੇਰੀ ਫੇਸਬੁੱਕ ਤੇ ਵੀ ਕਮੈਂਟ ਮਾਰਦੇ ਨੇ ਕਿ ਨਾਮ ਦੇ ਰੋਡ ਦਾ ਕੀ ਬਣਿਆ ਤੁਹਾਡੇ ਤੋਂ ਕੱਖ ਨਹੀਂ ਹੁੰਦਾ ਪਰ ਲੋਕਾਂ ਨੂੰ ਅਸਲ ਚ ਇਹ ਗੱਲ ਨਹੀਂ ਪਤਾ ਕਿ ਇਹ ਭਾਈ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਜਿਹੜੇ ਨੇ ਉਹ ਮੀਟਿੰਗ ਨਹੀਂ ਕਰ ਰਹੇ ਤੇ ਮੀਟਿੰਗ ਜਦ ਤੱਕ ਨਹੀਂ ਹੁੰਦੀ ਇਹ ਪਾਸ ਜਿਹੜਾ ਨਹੀਂ ਹੁੰਦਾ ਸੋ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਜਿਹੜੀ ਆ ਉਹ ਕੋਈ ਕਤਾਈ ਨਹੀਂ ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਆ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਚੁਣੇ ਹੋਏ ਮੁੱਖ ਮੰਤਰੀ ਸਾਹਿਬ ਨੇ ਸੋ ਮਾਨ ਸਾਹਿਬ ਵੱਲੋਂ ਹਮੇਸ਼ਾ ਲੋਕਾਂ ਦੇ ਲਈ ਪਹਿਲ ਕਦਮੀ ਕੀਤੀ ਜਾਂਦੀ ਹੈ ਲੋਕਾਂ ਲਈ ਅਸੀਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਅੱਗੇ ਲੈ ਕੇ ਚੱਲੇ ਹੋਏ ਹਾਂ ਸਾਨੂੰ ਲੋਕਾਂ ਨੇ ਐਮਐਲਏ ਚੁਣਿਆ ਸੋ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਬਹੁਤ ਅਰਦਾਸਾਂ ਕਰਕੇ ਸਾਨੂੰ ਐਮਐਲਏ ਬਣਾਇਆ ਸੋ ਮੇਰੇ ਵੱਲੋਂ ਕੋਈ ਵੀ ਕਟਾਹੀ ਕਦੇ ਜਿਹੜੀ ਆ ਨਹੀਂ ਹੋਊਗੀ ਤੇ ਸਾਰਾ ਡਾਟਾ ਜਿਹੜਾ ਤੁਹਾਡੇ ਕੋਲੇ ਰੱਖ ਦਿੱਤਾ। ਇਹਦੇ ਲਈ ਤੁਸੀਂ ਕਦੇ ਮੁੱਖ ਮੰਤਰੀ ਨੂੰ ਸ਼ਿਕਾਇਤ ਕਰਨ ਦੀ ਕਿ ਇਹਦੇ ਕਰਕੇ ਵਿਕਾਸ ਕਾਰ ਨਹੀਂ ਕਿ ਕਿਸੇ ਉੱਚ ਅਧਿਕਾਰ ਕੋਲ ਹੋ ਜਾਓ। ਦੇਖੋ ਸ਼ਿਕਾਇਤ ਜਿਹੜੀ ਆ ਮੁੱਖ ਮੰਤਰੀ ਸਾਹਿਬ ਮੈਂ ਵੈਸੇ ਬਹੁਤ ਕੱਟਣਾ ਸ਼ਿਕਾਇਤਾਂ 'ਚ ਪੈਂਦਾ ਆ। ਦੀਪੂ ਜੀ ਕਾਰਨ ਕੀ ਆ ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਕੰਮ ਨੇ ਪੰਜਾਬ ਦੇ ਕਰਨ ਵਾਲੇ। ਸੋ ਇਹ ਤਾਂ ਲੋਕਾਂ ਨੇ ਹੀ ਜਵਾਬ ਲੈ ਲੈਣਾ, ਲੋਕਾਂ ਨੇ ਪੁੱਛ ਲੈਣਾ। ਮਾਧਿਮ ਰਹੀ ਮੀਡੀਆ ਦੇ ਮਾਧਿਮ ਰਹੀ ਮੈਂ ਅੱਜ ਗੱਲ ਪਹੁੰਚ ਜਾਣੀ ਹੈਗੀ ਆ ਸੋ ਮੈਂ ਇਹ ਜ਼ਰੂਰ ਦੱਸਿਆ ਹੈਗਾ ਹੈ ਕਿ ਮੇਰੇ ਕੰਮ ਜਿਹੜੇ ਨੇ ਸਰਵਿਸ ਤੱਕ ਹੀ ਰੁਕ ਰਹੇ ਨੇ ਕਿ ਪ੍ਰਧਾਨ ਜਿਹੜਾ ਆ ਉਹ ਮੀਟਿੰਗ ਨਹੀਂ ਕਰ ਰਿਹਾ ਸੋ ਉਹ ਜ਼ਰੂਰ ਮੈਂ ਨੌਲੇਜ ਜਿਹੜਾ ਉਹ ਹਾਈ ਕਮਾਂਡ ਦੀ ਵੀ ਲੈ ਕੇ ਆਇਆ ਇਸ ਕਰਕੇ ਸਾਨੂੰ ਦਿੱਕਤ ਆ ਨਹੀਂ ਤਾਂ ਮੇਰੇ ਹਲਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਦਿੱਕਤ ਜਿਹੜੀ ਆ ਉਹ ਨਹੀਂ ਹੈਗੀ ਪਰ ਮੈਂ ਫਿਰ ਕਹਣਾ ਕਿ ਅਸੀਂ ਵਚਨਬੱਧਾਂ ਲੋਕਾਂ ਦੇ ਨਾਲ ਕੀਤੇ ਹੋਏ ਆਪਣੇ ਵਾਅਦੇ ਨੂੰ ਪੂਰਾ ਕਰਨ ਦੇ ਸੋ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਸੋ ਬਹੁਤ ਬਹੁਤ ਧੰਨਵਾਦ ਤੁਸੀਂ ਆਇਓ ਥੈਂਕ ਯੂ ਜੀ ਵਾਈ ਤੁਜੀ ਕੋ ਖਾਲਸਾ ਵਾਈ ਗੁਜ ਕੀ ਸਤ ਸੋ ਇਹ ਉਹਨਾਂ ਦੀ ਸੋਚ ਨਹੀਂ ਹੈ ਜੀ ਵਿਕਾਸ ਕਾਰਜ ਤਾਂ ਜੋਰਾਂ ਤੇ ਚੱਲ ਰਹੇ ਹਨ ਔਰ ਵਿਧਾਇਕ ਸਾਹਿਬ ਖੁਦ ਉਹੀ ਵਿਕਾਸ ਕਾਰਜਾਂ ਦੇ ਉਦਘਾਟਨ ਵੀ ਕਰਦੇ ਹਨ ਨਗਰ ਕੌਂਸਲ ਦਾ ਕੰਮ ਜਿਹੜਾ ਬਹੁਤ ਸੁਮੂਤਲੀ ਚੱਲ ਰਿਹਾ ਸਿਰਫ ਮੋਟਿਵ ਜੋ ਹੈ ਗਰੁੱਪਵਾਦੀ ਹੈ ਔਰ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਰੌਲਾ ਹੈ ਹੋਰ ਕੁਝ ਸਰ ਕੋਈ ਹੋਣੀਆ ਵਿਕਾਸ ਕਾਰਜ ਪਹਿਲਾਂ ਵੀ ਚੱਲਦੇ ਸੀ ਹੁਣ ਵੀ ਚੱਲ ਰਹੇ ਆ ਅੱਗੇ ਨੂੰ ਵੀ ਚੱਲਣਗੇ ਗੱਲ ਕੀਤੀ ਮੀਟਿੰਗਾਂ ਦੀ ਗੱਲ ਕਰ ਰਿਹਾ ਸੀ ਕਾਫੀ ਲੰਮਾ ਸਮਾਂ ਆ ਗਿਆ ਮੀਟਿੰਗਾਂ ਨਹੀਂ ਮੀਟਿੰਗਾਂ ਦਾ ਵੀ ੜਿਕਾ ਜਿਹੜਾ ਹੈ ਹੁਣ ਤੁਸੀਂ ਈਓ ਸਾਹਿਬ ਨਾਲ ਵੀ ਕਨਸਰਟ ਕਰ ਲਿਓ ਮੈਂ ਤਾਂ ਲਿਖ ਲਿਖ ਕੇ ਦਿੱਤੇ ਹੋਏ ਮੇਰੇ ਕੋਲ ਐਪਲੀਕੇਸ਼ਨਾਂ ਪੰਜਾਂ ਮੈਂ ਲਿਖ ਕੇ ਦਿੱਤਾ ਮੀਟਿੰਗਾਂ ਕਰਨ ਮੀਟਿੰਗਾਂ ਕਰਨ ਚ ਵੀ ਇਹ ੜਿਕਾ ਲਾ ਰਹੇ ਆ